ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਜਯੰਤੀ ਅੱਜ 14 ਅਪ੍ਰੈਲ ਨੂੰ ਮਨਾਈ ਜਾ ਰਹੀ ਹੈ। ਇਸ ਮੌਕੇ ਬੰਗਾ ਤੋਂ ਵਿਧਾਇਕ ਅਤੇ ਕੈਬਨਿਟ ਮੰਤਰੀ punjab ਸਰਕਾਰ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਨੇ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਫੁੱਲ ਮਾਲਾ ਅਰਪਿਤ ਕੀਤੀਆਂ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਦੀਆਂ 31 ਪ੍ਰਤਿਮਾ ਸਥਾਪਿਤ ਹਨ। 19 ਵਿਧਾਨ ਸਭਾ ਬੰਗਾ ਦੇ ਵਿੱਚ ਔਰ 10 ਵਿਧਾਨ ਸਭਾ ਨਵਾਂ ਸ਼ਹਿਰ ਦੇ ਵਿੱਚ ਔਰ 2 ਵਿਧਾਨ ਸਭਾ ਬਲਾਚੌਰ ਵਿੱਚ ਸਥਾਪਿਤ ਹਨ। ਪਿਛਲੇ ਕੁਝ ਦਿਨ ਪਹਿਲਾਂ ਵਿਦੇਸ਼ ਵਿੱਚ ਬੈਠੇ ਗੁਰਵੰਤ ਸਿੰਘ ਪੰਨੂ ਵੱਲੋਂ ਵੀਡੀਓ ਜਾਰੀ ਕਰਕੇ ਕਿਹਾ ਗਿਆ ਸੀ ਕਿ ਇਹਨਾਂ ਬੁੱਤਾਂ ਦੀ ਬੇਅਦਬੀ ਕੀਤੀ ਜਾਵੇਗੀ ਔਰ ਫਿਲੌਰ ਦੇ ਨੇੜੇ ਪਿੰਡ ਨੰਗਲ ਅਤੇ ਬਟਾਲਾ ਦੇ ਵਿੱਚ ਇਹ ਬੇਅਦਬੀ ਹੋਈ ਵੀ ਸੀ ਤੇ ਖਾਲਿਸਤਾਨੀ ਨਾਅਰੇ ਲਿਖੇ ਗਏ ਸੀ। ਲੇਕਿਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਆਦਰਸ਼ ਮੰਨਣ ਵਾਲੇ ਆਪਣੀਆਂ ਡਿਊਟੀਆਂ ਨਿਭਾ ਰਹੇ ਸਨ। ਬਾਬਾ ਸਾਹਿਬ ਦੀ ਪ੍ਰਤਿਮਾ ਤੇ ਪਿਛਲੇ ਇੱਕ ਹਫ਼ਤੇ ਤੋਂ ਡਿਊਟੀਆਂ ਲਗਾਈਆਂ। ਉਹਨਾਂ ਕਿਹਾ ਕਿ ਅਸੀਂ ਕਿਸੇ ਤੋਂ ਡਰਨ ਵਾਲੇ ਨਹੀਂ ਤੇ ਇਹੋ ਜਿਹੀਆਂ ਸਮਾਜਿਕ ਰਿਸ਼ਤਿਆਂ ਨੂੰ ਖਰਾਬ ਕਰਨ ਵਾਲਿਆਂ ਤੋਂ ਸੁਚੇਤ ਰਹਿਣਾ ਚਾਹੀਦਾ ਹੈ।
34ਵੇਂ ਜਨਮ ਦਿਨ ਦੀ ਮੈਂ ਤੁਹਾਨੂੰ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ, ਦੇਸ਼ੋਂ ਵਸਦੇ ਬਾਹਰਲੇ ਭਾਰਤੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਮੈਂ ਮਹਿਸੂਸ ਕਰਦਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਜੋ ਇਸ ਦੇਸ਼ ਨੂੰ, ਇਕੱਲੇ ਸਿਰਫ ਦਲਿਤ ਸਮਾਜ ਨੂੰ ਨਹੀਂ, ਇਕੱਲੀ ਨਾਰੀ ਜਾਤੀ ਨੂੰ ਨਹੀਂ, ਸਮੁੱਚੇ ਦੇਸ਼ ਵਾਸੀਆਂ ਨੂੰ ਜੋ ਉਹਨਾਂ ਦਾ ਯੋਗਦਾਨ ਹੈ, ਬੇਸ਼ੱਕ ਉਹ ਹਰ ਇੱਕ ਨੂੰ ਐਜੂਕੇਸ਼ਨ ਦਾ ਰਾਈਟ ਹੋਵੇ, ਬੇਸ਼ੱਕ ਜਿਹੜੇ ਸਾਡੇ ਬੁਨਿਆਦੀ ਹੱਕ ਨੇ, ਫੰਡਾਮੈਂਟਲ ਰਾਈਟਸ ਨੇ, ਉਹਦੀ ਗੱਲ ਹੋਵੇ, ਜਾਂ ਦੇਸ਼ ਦੇ ਵਿੱਚ ਹਰ ਇੱਕ ਇਨਸਾਨ ਨੂੰ ਆਜ਼ਾਦੀ ਦਾ ਜਿਹੜਾ ਆਨੰਦ ਉਹ ਮਾਣਨ ਦੀ ਗੱਲ ਹੋਵੇ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਸੰਵਿਧਾਨ ਦੇ ਜੋ ਉਹਨਾਂ ਦਿੱਤਾ, ਉਹਦੇ ਕਰਕੇ ਹੀ ਹੈ। ਸੋ ਮੈਂ ਅੱਜ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਅੱਜ ਹਰ ਭਾਰਤੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਤੇ ਮਾਣ ਕਰ ਰਿਹਾ ਔਰ ਕੁਝ ਸ਼ਕਤੀਆਂ ਇਦਾਂ ਦੀਆਂ ਵੀ ਆ ਜਿਹੜੀਆਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਗਾਲਾਂ ਵੀ ਕੱਢਦੀਆਂ, ਉਹਨਾਂ ਦੇ ਪ੍ਰਤੀ ਜੋ ਬੋਲਦੇ ਆ ਉਹ ਵੀ ਅਪਮਾਨਜਨਕ ਬੋਲਦੇ ਆ, ਜਿਨ੍ਹਾਂ ਵਿੱਚ ਇੱਕ ਅਮਰੀਕਾ ਤੋਂ ਪੰਨੂ ਆ। ਉਹਨੇ ਪਿਛਲੇ ਦਿਨੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਬਾਰੇ ਜੋ ਬੋਲਿਆ, ਉਹ ਇਕੱਲੇ ਹੀ ਦਲਿਤ ਸਮਾਜ ਨੂੰ ਜਾਂ ਨਾਰੀ ਜਾਤੀ ਨੂੰ ਮਾੜਾ ਨਹੀਂ ਲੱਗਿਆ, ਉਹ ਸਮੁੱਚੇ ਦੇਸ਼ ਵਾਸੀਆਂ ਨੂੰ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਪਿਆਰ ਕਰਦੇ, ਉਹਨਾਂ ਸਾਰਿਆਂ ਨੂੰ ਮਾੜਾ ਲੱਗਿਆ। ਔਰ ਹਰ ਆਦਮੀ ਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਉਹਦੀ ਨਿੰਦਿਆ ਵੀ ਕੀਤੀ, ਉਹਨੂੰ ਕੰਡੈਮ ਕੀਤਾ। ਔਰ ਅੱਜ ਇੱਕ ਵੀ ਭਾਰਤੀ ਉਹ ਕਿਤੇ ਵੀ ਵਸਿਆ ਹੋਵੇ, ਉਹ ਪੰਨੂ ਦੇ ਨਾਲ ਨਹੀਂ। ਬੇਸ਼ੱਕ ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਮਜ਼ਹਬ ਦਾ ਹੋਵੇ, ਕਿਸੇ ਵੀ ਜਾਤ ਦਾ ਹੋਵੇ, ਉਹ ਅੱਜ ਪੰਨੂ ਨੂੰ ਨਕਾਰ ਰਿਹਾ। ਸੋ ਮੈਂ ਸਮਝਦਾ ਕਿ ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ, ਜਿਨ੍ਹਾਂ ਨੂੰ ਦੇਸ਼ ਦੇ ਵਿੱਚ ਬਹੁਤ ਲੇਟ ਭਾਰਤ ਰਤਨ ਦਿੱਤਾ ਗਿਆ। ਅੱਜ ਡਾਕਟਰ ਅੰਬੇਡਕਰ ਦੀ ਗੱਲ ਤਾਂ ਬਹੁਤ ਲੋਕ ਕਰਦੇ ਆ, ਪਰ ਭਾਰਤ ਰਤਨ ਦੇਣ ਲੱਗੇ ਬਹੁਤ ਲੋਕ, ਕਹਿੰਦਾ ਮੈਂ ਜਿਹੜੇ ਅੱਜ ਕਹਿੰਦੇ ਕਿ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਦੇ ਨਾਲ ਤੁਰੇ ਹਾਂ, ਉਹ ਵੀ ਕਹਿੰਦਾ ਮਤਲਬ ਉਹਨਾਂ ਨਾਲ ਇਨਸਾਫ ਨਹੀਂ। ਚਲੋ ਫਿਰ ਵੀ ਜਦੋਂ ਵੀ ਮਿਲਿਆ, ਕਿਉਂਕਿ ਉਹ ਲੋਕਾਂ ਦੇ ਜਿਹੜੇ ਰਤਨ ਆ, ਸਰਕਾਰਾਂ ਦਿੰਦੀਆਂ ਨਹੀਂ ਦਿੰਦੀਆਂ ਬਾਅਦ ਦੀ ਗੱਲ। ਸੋ ਮੈਂ ਅੱਜ ਇਸ ਮੌਕੇ ਤੇ ਹੀ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਸਾਡੇ ਜਿਹੜੇ ਮਹਾਂਪੁਰਸ਼ ਆ, ਬੇਸ਼ੱਕ ਸਾਡੇ ਗੁਰੂ ਪੀਰ ਪੈਗੰਬਰ ਆ, ਸਾਡੇ ਮਹਾਂਪੁਰਸ਼ ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਕਰਕੇ ਦੇਸ਼ ਨੂੰ ਆਜ਼ਾਦ ਕਰਾਇਆ, ਜੇਕਰ ਉਹਨਾਂ ਦੇ ਵਿੱਚ ਕੋਈ ਫੁੱਟ ਪਾਉਣ ਦੀ ਕੋਸ਼ਿਸ਼ ਕਰਦਾ ਤਾਂ ਮੈਂ ਸਮਝਦਾ ਸਾਨੂੰ ਸਾਰਿਆਂ ਨੂੰ ਰਲ ਕੇ ਨਕਾਰਨਾ ਚਾਹੀਦਾ। ਜਿਸ ਤਰ੍ਹਾਂ ਇਸ ਵਾਰ ਪੰਨੂ ਨੂੰ ਨਕਾਰਿਆ, ਤਾਂ ਮੈਂ ਸਮਝਦਾ ਜਦੋਂ ਅਸੀਂ ਇਸ ਤਰ੍ਹਾਂ ਨਕਾਰਾਂਗੇ, ਫਿਰ ਜਿਹੜਾ ਦੇਸ਼ ਵਾ, ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਚਾਹੁੰਦੇ ਸੀ, ਉਸ ਤਰ੍ਹਾਂ ਦਾ ਦੇਸ਼ ਬਣੇਗਾ। ਸੋ ਇੱਕ ਵਾਰ ਫਿਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ 134ਵੇਂ ਜਨਮ ਦਿਨ ਦੀ ਲੱਖ ਲੱਖ ਵਧਾਈ। ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਭੀਮਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭੀਮਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ, ਜੈ ਭੀਮ,
ਜੈ ਭਾਰਤ, ਜੈ ਭਾਰਤ।
ਦੇਸ਼ ਦਾ ਉਹ ਮਹਾਨ ਦੇਣ, ਭਾਰਤ ਰਤਨ, ਮੈਂ ਕਹਾਂਗਾ ਵਿਸ਼ਵ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ 134ਵੇਂ ਜਨਮ ਦਿਵਸ ਮੌਕੇ ਉਹਨਾਂ ਦੇ ਆਦਮ ਕੱਦ ਬੁੱਤ ਤੇ ਬੰਗਾ ਵਿਖੇ ਸਮੂਹ ਆਮ ਆਦਮੀ ਪਾਰਟੀ ਬੰਗਾ ਵੱਲੋਂ ਅੱਜ ਉਹਨਾਂ ਨੂੰ ਨਤਮਸਤਕ ਹੋਣ ਲਈ, ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਇਕੱਤਰ ਹੋਏ ਹਾਂ। ਇਸ ਮੌਕੇ ਪਰ ਮੈਂ ਸਭ ਤੋਂ ਪਹਿਲਾਂ ਸਮੂਹ ਭਾਰਤ ਵਾਸੀਆਂ ਨੂੰ ਔਰ ਦੇਸ਼ ਵਿਦੇਸ਼ ਵਿੱਚ ਵਸਦੇ ਭਾਰਤ ਵਾਸੀਆਂ ਨੂੰ ਉਹਨਾਂ ਦੇ 134ਵੇਂ ਆਗਮਨ ਪੁਰਬ ਦੀ ਵਧਾਈ ਮੁਬਾਰਕਬਾਦ ਦਿੰਦਾ ਹਾਂ। ਉੱਥੇ ਹੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਕੋਟਨ ਕੋਟਨ ਨਮਨ ਕਰਦਾ ਹਾਂ। ਔਰ ਮੇਰਾ ਮੰਨਣਾ ਹੈ, ਬਾਬਾ ਸਾਹਿਬ ਨੇ ਸਾਨੂੰ ਜਿੱਥੇ ਪੜ੍ਹੋ, ਜੁੜੋ, ਸੰਘਰਸ਼ ਕਰੋ ਦੇ ਸਿਧਾਂਤ ਦਿੱਤੇ, ਉੱਥੇ ਉਹ ਦੇਸ਼ ਦੇ ਪਹਿਲੇ ਕਾਨੂੰਨ ਮੰਤਰੀ ਬਣੇ ਔਰ ਦੇਸ਼ ਨੂੰ ਸੰਵਿਧਾਨ ਲਿਖ ਕੇ ਸਮਰਪਿਤ ਕੀਤਾ ਔਰ ਉਸੇ ਸੰਵਿਧਾਨ ਦੇ ਤਹਿਤ ਅੱਜ ਆਪਣਾ ਦੇਸ਼ ਭਾਰਤ ਚੱਲ ਰਿਹਾ ਹੈ। ਸੋ ਮੈਂ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਆਉਣ ਵਾਲੀਆਂ ਪੀੜ੍ਹੀਆਂ, ਜੋ ਸਾਡੇ ਬੱਚੇ ਹਨ, ਉਹਨਾਂ ਨੂੰ ਜ਼ਰੂਰ ਬੇਨਤੀ ਤੇ ਅਪੀਲ ਕਰਾਂਗਾ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਜੋ ਸਾਨੂੰ ਸਿਧਾਂਤ ਦਿੱਤੇ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ, ਉਹਦੇ ਵਿੱਚ ਉਹਨਾਂ ਨੇ ਐਜੂਕੇਸ਼ਨ ਨੂੰ ਪਹਿਲੇ ਨੰਬਰ ਤੇ ਰੱਖਿਆ। ਸੋ ਸਾਨੂੰ ਉਹਨਾਂ ਦੇ ਦੱਸੇ ਹੋਏ ਮਾਰਗਾਂ ਤੇ ਚੱਲ ਕੇ ਚੰਗੀ ਉੱਚ ਵਿੱਦਿਆ ਪ੍ਰਾਪਤ ਕਰਕੇ ਆਪਣੇ ਦੇਸ਼, ਕੌਮ, ਸਮਾਜ ਦੀ ਤਰੱਕੀ ਵਿੱਚ ਯੋਗਦਾਨ ਪਾਉਣਾ ਚਾਹੀਦਾ ਹੈ। ਔਰ ਮੈਂ ਇਸ ਮੌਕੇ ਤੇ ਖਾਸ ਕਰ ਜਿੰਨੇ ਵੀ ਪੇਰੈਂਟਸ ਹਨ, ਮਾਪੇ ਹਨ, ਉਹਨਾਂ ਨੂੰ ਵੀ ਇਹ ਬੇਨਤੀ ਤੇ ਅਪੀਲ ਕਰਾਂਗਾ ਕਿ ਭਾਵੇਂ ਰੋਟੀ ਅੱਧੀ ਖਾ ਲਿਓ, ਕੱਪੜਾ ਮਾੜਾ ਪਾ ਲਿਓ, ਪਰ ਆਪਣੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ, ਵਿੱਦਿਆ ਜ਼ਰੂਰ ਦਵਾਈਓ। ਤਦੇ ਹੀ ਆਪਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸੁਪਨਿਆਂ ਨੂੰ ਪੂਰਾ ਤੇ ਸਾਕਾਰ ਕਰ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਸਰ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਵਿਜੇ ਮਜਾਰੀ ਔਰ ਅੱਜ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਵਸ ਦੇ ਉੱਪਰ ਇਸ ਇਤਿਹਾਸਕ ਦਿਨ ਦੇ ਹਲਕਾ ਬੰਗਾ ਦੇ ਸ਼ਹਿਰ ਡਾਕਟਰ ਅੰਬੇਡਕਰ ਮਿਸ਼ਨ ਸੁਸਾਇਟੀ ਬੰਗਾ ਵੱਲੋਂ ਸ਼ਰਧਾ ਸੁਮਨ ਭੇਂਟ ਕਰਨ ਲਈ ਪਹੁੰਚੇ ਹਾਂ, ਜਿਸ ਦੀ ਅਗਵਾਈ ਮੈਡਮ ਰਵਿੰਦਰ ਮਹਿਮੀ ਜੀ, ਜਿਹੜੇ ਕਿ ਇਸ ਸੁਸਾਇਟੀ ਦੇ ਪ੍ਰਧਾਨ ਨੇ, ਉਹਨਾਂ ਦੇ ਨਾਲ ਹਰਜਿੰਦਰ ਲੱਦੜ ਜੀ, ਮਨਜੀਤ ਚੁੰਬਰ ਜੀ, ਪਰਸ਼ੋਤਮ ਸੱਲਣ ਜੀ ਤੇ ਬਹੁਤ ਹੀ ਜ਼ਿੰਮੇਵਾਰ ਸਾਥੀ, ਉਹਨਾਂ ਦੇ ਨਾਲ ਇਸ 31 ਮੈਂਬਰੀ ਕਮੇਟੀ ਦੇ ਨਾਲ ਉਹਨਾਂ ਨੇ ਸ਼ਰਧਾ ਸੁਮਨ ਭੇਂਟ ਕੀਤੇ ਹਨ। ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਦੇ ਉੱਪਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਵੀ ਪ੍ਰੋਗਰਾਮ ਕੀਤੇ ਜਾ ਰਹੇ ਹਨ। ਜਿੱਥੇ ਸੰਸਾਰ ਭਰ ਦੇ ਅੰਦਰ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਸ਼ਰਧਾ ਸੁਮਨ ਭੇਂਟ ਕੀਤੇ ਜਾ ਰਹੇ ਹਨ, ਉੱਥੇ ਹੀ ਉਹਨਾਂ ਦਾ ਸਮਾਜਿਕ, ਧਾਰਮਿਕ, ਰਾਜਨੀਤਿਕ ਜੋ ਉਹਨਾਂ ਦੀ ਸਮਾਜ ਨੂੰ ਦੇਣ ਸੀ, ਉਹਨੂੰ ਵੀ ਯਾਦ ਕੀਤਾ ਜਾ ਰਿਹਾ। ਔਰ ਜਿੱਥੇ ਅਸੀਂ ਸਮਾਜਿਕ ਤੌਰ ਤੇ ਇਕਜੁੱਟ ਹੋ ਰਹੇ ਹਾਂ, ਉੱਥੇ ਅਸੀਂ ਧਾਰਮਿਕ ਤੌਰ ਤੇ ਵੀ ਇਕਜੁੱਟ ਹੋਣ ਦਾ ਜਿਹੜਾ ਆ ਅੱਜ ਉਪਰਾਲਾ ਕਰ ਰਹੇ ਹਾਂ। ਰਾਜਨੀਤਿਕ ਤੌਰ ਦੇ ਉੱਪਰ ਵੀ ਜੇ ਗੱਲ ਕਰੀਏ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਤੋਂ ਬਾਅਦ ਮਾਨਯਵਰ ਸਾਹਿਬ ਕਾਂਸ਼ੀ ਰਾਮ, ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਹਾਥੀ ਸੀ, ਉਸ ਨੂੰ ਦੁਬਾਰਾ ਸੁਰਜੀਤ ਕਰਕੇ ਅੱਜ ਦੇ ਹੀ ਦਿਨ ਬਸਪਾ ਦੀ ਸਥਾਪਨਾ ਕੀਤੀ। ਅਸੀਂ ਬਸਪਾ ਦੀ ਸਥਾਪਨਾ ਦੇ ਉੱਪਰ ਵੀ ਅੱਜ ਉਹਨਾਂ ਦਾ ਧੰਨਵਾਦ ਕਰਦੇ ਹਾਂ। ਨਾਲ ਦੀ ਨਾਲ ਜੋ ਸਾਡੇ ਅੱਜ ਯੋਗ ਨੇਤਾ ਨੇ, ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਤੋਂ ਬਾਅਦ, ਸਾਹਿਬ ਕਾਂਸ਼ੀ ਰਾਮ ਜੀ ਤੋਂ ਬਾਅਦ ਅੱਜ ਭੈਣ ਕੁਮਾਰੀ ਮਾਇਆਵਤੀ ਜੀ ਦੇਸ਼ ਦੀ ਅਗਵਾਈ ਕਰ ਰਹੇ ਆ, ਦੇਸ਼ ਦੇ ਅੰਦਰ ਇਕਜੁੱਟ ਭੈਣ ਜੀ ਉਹਨਾਂ ਨੂੰ ਕਰ ਰਹੇ ਹਨ। ਔਰ ਨਾਲ ਦੀ ਨਾਲ ਅੱਜ ਦੇਸ਼ ਦੇ ਅੰਦਰ ਬਾਬਾ ਸਾਹਿਬ ਅੰਬੇਡਕਰ ਦੇ ਨਾਲ ਸਾਹਿਬ ਕਾਂਸ਼ੀ ਰਾਮ ਜੀ ਨੂੰ ਵੀ ਅੱਜ ਯਾਦ ਕੀਤਾ ਜਾ ਰਿਹਾ। ਸੋ ਮੈਂ ਅੱਜ ਦੇ ਦਿਨ ਬਹੁਤ ਹੀ ਧੰਨਵਾਦ ਕਰਦਾ ਤੇ ਵਧਾਈ ਦਿੰਦਾ ਸਾਰੇ ਸਮੂਹ ਸਾਥੀਆਂ ਨੂੰ ਜਿਨ੍ਹਾਂ ਨੇ ਇਹ ਯੋਗ ਉਪਰਾਲਾ ਕੀਤਾ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਕੁਝ ਮੈਸੇਜ ਦੇਣਾ ਚਾਹੋਗੇ ਜੀ?
ਸੁਨੇਹਾ, ਜਿੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅਸੀਂ ਇਤਿਹਾਸ ਦੇਖੀਏ ਤਾਂ ਉਹਨਾਂ ਦਾ ਸੰਘਰਸ਼ ਭਰਿਆ ਜੋ ਇਤਿਹਾਸ ਹੈ, ਉਹ ਇਤਿਹਾਸ ਸਾਡੇ ਯੂਥ ਨੂੰ ਅੱਜ ਬਹੁਤ ਵੱਡੀ ਇੱਕ ਪ੍ਰੇਰਣਾ ਦੇ ਰਿਹਾ। ਜਿੱਥੇ ਬਾਕੀ ਜਮਾਤਾਂ ਦੇ ਵਿੱਚ ਜਿਹੜਾ ਯੂਥ ਹੈ ਅੱਜ ਡੀਮੋਰਲਾਈਜ਼ ਹੋਇਆ ਬੈਠਾ ਹੈ, ਉੱਥੇ ਹੀ ਉਹਨਾਂ ਦੀ ਜੋ ਜਮਾਤ ਸੀ, ਉਹਨਾਂ ਨੇ ਆਪਣੀ ਜਮਾਤ ਦੇ ਵਿੱਚੋਂ ਬਹੁਤ ਤਸੀਹੇ ਝੱਲ ਕੇ, ਬਹੁਤ ਹੀ ਉਹਨਾਂ ਦੇ ਅਛੂਤਪਣ ਜੋ ਉਹਨਾਂ ਦੇ ਨਾਲ ਵਿਵਹਾਰ ਹੁੰਦਾ ਸੀ, ਉਹਦੇ ਵਿੱਚ ਉਹਨਾਂ ਨੇ ਦੇਸ਼ ਭਰ ਦੇ ਵਿੱਚ ਇੱਕ ਸਿੱਖਿਆ ਹਾਸਲ ਕੀਤੀ। ਤੇ ਦੇਸ਼ ਦੇ ਵਿੱਚ ਅੱਜ ਵੀ ਜੇਕਰ ਗੱਲ ਕਰੀਏ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜਿੰਨਾ ਗਿਆਨ ਅੱਜ ਵੀ ਕਿਸੇ ਨੇਤਾ ਦੇ ਕੋਲ ਨਹੀਂ, ਕਿਸੇ ਵਿਅਕਤੀ ਵਿਸ਼ੇਸ਼ ਦੇ ਕੋਲ ਨਹੀਂ। ਅੱਜ ਵੀ ਦੁਨੀਆ ਭਰ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਲਾ ਕੇ ਅੱਜ ਉਹਨਾਂ ਨੂੰ ਸਿੰਬਲ ਆਫ ਨੌਲੇਜ ਦੇ ਨਾਂ ਦੇ ਨਾਲ ਪਾਰਲੀਮੈਂਟਾਂ ਦੇ ਵਿੱਚ ਦੁਨੀਆ ਦੇ ਜਿਹੜੇ ਦੇਸ਼ ਨੇ ਉਹ ਅੱਜ ਉਹਨਾਂ ਨੂੰ ਯਾਦ ਕਰ ਰਹੇ ਨੇ। ਸੋ ਅੱਜ ਦੇ ਦਿਨ ਮੈਂ ਉਹਨਾਂ ਨੂੰ ਇੱਕ ਜਿਹੜਾ ਉਹਨਾਂ ਦਾ ਸੰਦੇਸ਼ ਹੈ ਉਸ ਨੂੰ ਹੀ ਅੱਜ ਰਿਪੀਟ ਕਰਨਾ ਚਾਹਾਂਗਾ ਕਿ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ ਦਾ ਨਾਅਰਾ ਜੋ ਉਹਨਾਂ ਨੇ ਸਾਨੂੰ ਦਿੱਤਾ ਸੀ, ਅਸੀਂ ਉਸ ਨਾਅਰੇ ਦੇ ਉੱਪਰ ਹੀ ਅੱਜ ਸਮਾਜ ਦੇ ਵਿੱਚ ਜਾ ਰਹੇ ਹਾਂ। ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ, ਤੇਰਾ ਕਾਜ ਅਧੂਰਾ, ਲਾ ਕੇ ਜ਼ਿੰਦਗੀਆਂ ਬਾਬਾ ਸਾਹਿਬ ਤੇਰਾ ਕਾਰਜ ਅਧੂਰਾ, ਇਨਕਲਾਬ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਰਵਿੰਦ ਕੇਜਰੀਵਾਲ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਜੈ ਭੀਮ, ਜੈ ਭਾਰਤ।
ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਸੁਰਿੰਦਰ ਸਿੰਘ, ਪਿੰਡ ਝਿੰਗੜਾ।
ਬਾਬਾ ਸਾਹਿਬ ਦੀ ਜਯੰਤੀ ਦੇ ਸੰਬੰਧ ਵਿੱਚ ਦੱਸੋਗੇ ਕੁਝ?
ਬਾਬਾ ਸਾਹਿਬ ਜੀ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੀ ਜਯੰਤੀ ਜਿਹੜੀ ਹੈਗੀ ਹੈ 136ਵੀਂ ਮਨਾਈ ਜਾ ਰਹੀ ਹੈ। ਇਸ ਸੰਬੰਧ ਦੇ ਵਿੱਚ ਸਵੇਰੇ ਅਸੀਂ ਫੁੱਲ ਮਾਲਾਵਾਂ ਜਿਹੜੀਆਂ ਉਹ ਅਰਪਣ ਕਰਾਂਗੇ ਤੇ ਜੋ ਕਿ ਪੂਰੇ ਭਾਰਤ ਵਿੱਚ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਮਨਾਈ ਜਾ ਰਹੀ ਹੈ।
ਇੱਕ ਗੁਰਵੰਤ ਪੰਨੂ ਨੇ ਜਿਹੜਾ ਖਾਲਿਸਤਾਨੀ, ਉਹਨੇ ਕਿਹਾ ਕਿ ਜਿਹੜੇ ਮੈਂ ਬੁੱਤਾਂ ਦੀ ਜਾਂ ਬੇਅਦਬੀ ਕਰਾਂਗਾ ਜਾਂ ਖਾਲਿਸਤਾਨੀ ਨਾਅਰਾ ਲਿਖਾਂਗਾ, ਤੇ ਉਹਦੇ ਵਾਸਤੇ ਚੌਕਸੀ ਕੀ ਹੈ?
ਸਾਡੇ ਪਿੰਡ ਦੇ ਵਿੱਚ ਜੋ ਪਹਿਰੇਦਾਰ ਆ ਲਗਾਤਾਰ ਉਹ ਮਤਲਬ ਪਹਿਰਾ ਦਿੰਦੇ ਆ ਤੇ ਸਾਡੇ ਆਪਣੇ ਜਿਹੜੇ ਨਗਰ ਦੇ ਤਿੰਨ ਚਾਰ ਬੰਦੇ ਜਿਹੜੇ ਹੈਗੇ ਆ ਰੋਜ਼ ਉਹਨਾਂ ਦੇ ਨਾਲ ਆ ਕੇ ਰਾਤ ਨੂੰ ਪਹਿਰਾ ਦਿੰਦੇ ਆ। ਇਸ ਕਰਕੇ ਪੂਰੀ ਚੌਕਸੀ ਰੱਖੀ ਜਾ ਰਹੀ ਹੈ।
ਤੇ ਉਹ ਕੀ ਕਹਿਣਾ ਚਾਹੁੰਦੇ ਆ ਜਿਹੜੇ ਇਹੋ ਜਿਹੇ ਦੇਸ਼ ਦਰੋਹੀ ਵੰਡ ਪਾਉਣ ਦੀਆਂ ਨੀਤੀਆਂ?
ਇਹ ਵੰਡ ਪਾਉਣ ਦੀ ਨੀਤੀ ਜਿਹੜੀ ਹੈਗੀ ਹੈ, ਸਾਨੂੰ ਸਮਾਜ ਦੇ ਲੋਕਾਂ ਨੂੰ ਆਪਸ ਵਿੱਚ ਹੀ ਲੜਾ ਕੇ ਪਤਾ ਨਹੀਂ ਇਹਨਾਂ ਦਾ ਕੀ ਮਸਲਾ ਆ ਜਿਹੜਾ ਆਪਣਾ ਹੱਲ ਕਰਨਾ ਚਾਹੁੰਦੇ ਆ, ਲੇਕਿਨ ਅਸੀਂ ਪਿੰਡ ਦੇ ਵਿੱਚ ਜਿਹੜੇ ਸਾਰੇ ਪਿਆਰ ਭਾਵਨਾ ਨਾਲ ਰਹਿੰਦੇ ਆ, ਇਹੋ ਜਿਹਾ ਕੰਮ ਅਸੀਂ ਸੋਚਦੇ ਹਾਂ ਵੀ ਨਹੀਂ ਹੋਣਾ ਚਾਹੀਦਾ।
ਸਰ, ਆਪਣਾ ਕੀ ਨਾਂ ਹੈ?
ਮੇਰਾ ਨਾਮ ਕੁਲਦੀਪ ਰਾਣਾ ਜੀ, ਪਿੰਡ ਗਹਿਰਮ ਯਾਰੀ ਦਾ ਰਹਿਣ ਵਾਲਾ ਹਾਂ।
ਤੇ ਅੱਜ ਤੁਸੀਂ ਇੱਥੇ ਖੜੇ ਹੋ ਬਾਬਾ ਸਾਹਿਬ ਦਾ ਜਿੱਥੇ ਬੁੱਤ ਸਥਾਪਿਤ ਕੀਤਾ ਗਿਆ, ਉਹ ਕੀ ਕਾਰਨ?
ਜੀ। ਬਸ ਸਵੇਰ ਨੂੰ ਆਪਾਂ ਇਹਨਾਂ ਦੇ ਮਹਾਰਾਜ ਜੀ ਦਾ, ਆਪਣੇ ਬਾਬਾ ਸਾਹਿਬ ਜੀ ਦਾ ਜਨਮ ਦਿਨ ਮਨਾ ਰਹੇ ਜੀ ਬੜੇ ਉਤਸ਼ਾਹ ਨਾਲ। ਬਾਕੀ ਨਾਲ ਸਾਥੀ ਹੈਗੇ ਆ ਮੇਰੇ।
ਇੱਕ ਗੁਰਪਤਵੰਤ ਪੰਨੂ ਜੋ ਅਮਰੀਕਾ ਦੇ ਵਿੱਚੋਂ ਜਿਸ ਨੇ ਅਨਾਉਂਸ ਕੀਤਾ ਸੀਗਾ ਤੇ ਇੱਕ ਫਿਲੌਰ ਦਾ ਪਿੰਡ ਆ ਨੰਗਲ ਤੇ ਇੱਕ ਬਟਾਲਾ ਦੇ ਵਿੱਚ ਖਾਲਿਸਤਾਨੀ ਉਹਨਾਂ ਬੁੱਤਾਂ ਦੇ ਜਿਹੜੇ ਨਾਅਰੇ ਲਿਖੇ ਗਏ ਸੀਗੇ, ਤੇ ਉਹਦੇ ਵਾਸਤੇ ਤੁਸੀਂ ਕੀ ਪ੍ਰਬੰਧ ਕੀਤੇ ਹੋਏ ਆ?
ਦੇਖੋ ਸਰ, ਅਸੀਂ ਇੱਥੇ ਪੂਰਾ ਮੁਸਤੈਦੀ ਨਾਲ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ ਜਿੰਨਾ ਕੁ ਸਾਡੇ ਕੋਲੋਂ ਹੋ ਸਕਦਾ। ਪ੍ਰਸ਼ਾਸਨ ਵੀ ਹੁਣੇ ਸਾਡੇ ਕੋਲੋਂ ਆ ਕੇ ਗਿਆ ਹੈਗਾ ਤੇ ਅਸੀਂ ਉਹਨਾਂ ਨੂੰ ਵੀ ਇੱਕੋ ਹੀ ਆਸ਼ਵਾਸਨ ਦਵਾਇਆ ਕਿ ਆਪਾਂ ਸਾਰਾ ਇਹ ਰਲ ਮਿਲ ਕੇ ਆਪਣੀ ਜ਼ਿੰਮੇਵਾਰੀ ਨਾਲ ਬਾਬਾ ਸਾਹਿਬ ਦੇ ਸਟੈਚੂ ਦੀ ਆਪਾਂ ਜਿੰਨੇ ਕੁ ਵੀ ਸਾਡੇ ਕੋਲੋਂ ਹੋ ਸਕਦੀ ਅਸੀਂ ਆਪਣੀ ਇਹਨਾਂ ਦੀ ਸੁਰੱਖਿਆ ਕਰਾਂਗੇ। ਤੇ ਦੂਜੇ ਨੰਬਰ 'ਤੇ ਇਹ ਆ ਕਿ ਜਿਹੜੇ ਇੱਦਾਂ ਦੇ ਮਾੜੇ ਅਨਸਰ ਹੈਗੇ ਆ, ਆਪ ਸਭ ਜਾਣਦੇ ਹੀ ਹੋ ਕਿ ਬਹੁਤ ਸਾਰੀਆਂ ਗਿੱਦੜ ਧਮਕੀਆਂ ਕਹਿ ਲਓ ਜਾਂ ਕਹਿ ਲਓ ਵੀ ਪੈਸੇ ਦਾ ਲਾਲਚ ਦੇ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਆ। ਆਪਾਂ ਨੂੰ ਉਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਹੈਗੀ। ਪਰ ਜਿਹੜਾ ਮਿਸ਼ਨ ਅਸੀਂ ਲੈ ਕੇ ਤੁਰੇ ਹੋਏ ਹਾਂ ਜਾਂ ਕਹਿ ਲਓ ਵੀ ਅਸੀਂ ਇਹਨਾਂ ਦੇ ਪੂਰਨਿਆਂ 'ਤੇ ਚੱਲਦੇ ਹਾਂ ਜਾਂ ਚੱਲਣਾ ਆ, ਉਹ ਅਸੀਂ ਚੱਲਦੇ ਰਹਿਣਾ ਆ। ਸਾਨੂੰ ਉਹਨਾਂ ਗੱਲਾਂ ਨਾਲ ਕੋਈ ਬਹੁਤਾ ਮਤਲਬ ਨਹੀਂ ਹੈ।